ਚਾਹੇ 2 ਸਿਲੰਡਰ ਇੰਜਣ ਹੋਵੇ, ਚਾਹੇ 3 ਸਿਲੰਡਰ ਹੋਵੇ, ਚਾਹੇ 4 ਸਿਲੰਡਰ ਹੋਵੇ, ਚਾਹੇ 6 ਸਿਲੰਡਰ ਹੋਵੇ। ਸੋਚੇ ਬੰਦਾ ਵੀ ਸਾਡਾ ਕੋਠੇ ਤੇ ਪਿਆ ਜਾਂ ਕਿਤੇ ਵੀ ਪਿਆਗਾ, ਜਿੱਥੇ ਵੀ ਪਿਆ ਅਸੀਂ ਉੱਥੇ ਜਾ ਕੇ ਉਹਦਾ ਕੰਮ, ਕੋਈ ਵੀ ਕੰਮ ਆ, ਚਾਹੇ ਸਰਵਿਸ ਆ, ਚਾਹੇ ਉਹਦਾ ਬੋਰ ਸੈੱਟ, ਸਾਰਾ ਕੰਪਲੀਟ ਕੰਮ ਕਰਦੇ ਆ। ਇਕੱਲੇ ਪੀਟਰਾਂ ਦਾ ਇਹ ਨਹੀਂ ਵੀ ਹੁਣ ਕਲੌਤੀਆਂ 'ਚ ਪਏ ਆ 4 ਸਿਲੰਡਰ ਇੰਜਣ, 3 ਸਿਲੰਡਰ ਇੰਜਣ ਲੈ ਲੈਣ ਦੇ, ਉਹਨਾਂ ਵੱਲ ਦਾ ਵੀ ਆਪਾਂ ਪੂਰਾ ਤਸੱਲੀ ਬਖਸ਼ ਕੰਮ ਕਰਦੇ ਆ। ਕਿਤੇ ਵੀ ਬੰਦਾ ਬੁਲਵਾ ਸਕਦਾ, ਕੋਈ ਵੀ ਬੈਂਕ ਆ, ਕੋਈ ਵੀ ਸਰਕਾਰੀ ਕੰਮ ਆ, ਜਿੱਥੇ ਵੀ ਬੰਦਾ ਬੁਲਵਾ ਸਕਦਾ ਸਾਰੇ ਪੰਜਾਬ ਦੇ ਵਿੱਚ।
ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਵੀਡੀਓ ਦੇਖ ਰਹੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ ਖਾਸ। ਵੀਡੀਓ ਨੂੰ ਲਾਜ਼ਮੀ ਸ਼ੇਅਰ ਕਰਿਓ ਜੀ। ਇਹ ਵੀਰ ਹੈ ਜੀ ਜੱਸਾ, ਇਹ ਆਲ ਓਵਰ ਪੰਜਾਬ ਜੀ ਤੁਹਾਨੂੰ ਸਰਵਿਸ ਦੇਊਗਾ। ਇੰਜਨਾਂ ਦਾ ਵੀਰ ਕੰਮ ਕਰਦਾ, ਚਾਹੇ 2 ਸਿਲੰਡਰ ਆ, 3 ਸਿਲੰਡਰ ਆ, 4 ਸਿਲੰਡਰ ਹੈ ਜੀ। ਚਾਹੇ ਕੋਈ ਕੋਠੇ ਤੇ ਪਿਆ ਜੀ, ਚਾਹੇ ਕਿਤੇ ਸਰਕਾਰੀ ਅਦਾਰੇ 'ਚ ਲੱਗਿਆ ਵਾ, ਕੋਈ ਚੱਕ ਧਰ ਕਰਨ ਦੀ ਲੋੜ ਨਹੀਂ ਤੁਹਾਨੂੰ। ਬਾਈ ਦਾ ਨੰਬਰ ਲਾਓ ਤੇ ਗੱਲਬਾਤ ਕਰੋ, ਸੰਪਰਕ ਕਰੋ ਬਾਈ ਦੇ ਨਾਲ, ਸੇਵਾ ਦਾ ਦਿਓ ਮੌਕਾ ਬਾਈ ਨੂੰ। ਜਿਵੇਂ ਕਿ ਸ਼ਹਿਰਾਂ ਦੇ ਵਿੱਚ ਆਪਣੇ ਤੀਜੇ ਚੌਥੀ ਮੰਜ਼ਿਲ ਦੇ ਉੱਪਰ ਹੁੰਦੇ ਆ, ਜਾਂ ਆਪਣੇ ਹਸਪਤਾਲਾਂ ਦੇ ਵਿੱਚ ਲਾ ਲਈਏ, ਕਾਰਖਾਨਿਆਂ ਦੇ ਵਿੱਚ ਲਾ ਲਈਏ, ਕੋਈ ਚੱਕਰ ਵਾਲੀ ਗੱਲ ਨਹੀਂ ਜੀ। ਬਾਈ ਕਹਿੰਦਾ ਵੀ ਜਿੱਥੇ ਮਰਜ਼ੀ ਹੋਵੇ, ਜੇ ਉਤੋਂ ਤਾਂਹ ਤੋਂ ਥੱਲੇ ਲਾਹੁਣਾ ਤੇ ਜਾਂ ਕੋਈ ਥੱਲੇ ਪਿਆ ਗਾ ਇੰਜਣ ਤੇ ਉਹਨੂੰ ਆਪਾਂ ਤਾਂਹ ਚੜਾਉਣਾ, ਉਹਦਾ ਵੀ ਬਾਈ ਕੋਲੇ ਖਾਸ ਪ੍ਰਬੰਧ ਆ। ਇੰਜਣ ਦਾ ਕੰਮ ਤਸੱਲੀ ਬਖਸ਼ ਕਰਵਾਉਣ ਲਈ ਨਾ ਬਾਈ ਦੇ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰਿਓ ਤੇ ਬਾਈ ਦੇ ਨਾਲ ਆਪਾਂ ਗੱਲਬਾਤ ਕਰਵਾਉਂਦੇ ਹਾਂ। ਬਿਲਕੁਲ ਦੇਸੀ ਬੰਦਾ ਬਾਈ, ਜਮਾ ਸਿੱਧਾ ਸਾਦਾ।
ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ। ਇੰਜਣਾਂ ਦਾ ਕੰਮ ਕਰਦਾਗਾ। ਜੇ ਵੀ ਕਿਸੇ ਸੱਜਣ ਨੇ ਘਰੇ ਕਰਵਾਉਣਾ, ਸਰਵਿਸ ਕਰਾਉਣੀ ਆ, ਕੋਈ ਇੰਜਣ ਦਾ ਬੋਰ ਕਰਾਉਣਾਗਾ, ਕਿਤੇ ਵੀ ਕਰਵਾਉਣਾਗਾ, ਚਾਹੇ ਉਹਦਾ 7 ਤੇ ਪਿਆ, ਚਾਹੇ 3 ਮੰਜ਼ਲੀ ਤੇ ਪਿਆ, ਚਾਹੇ 2 ਤੇ ਪਿਆ, ਚਾਹੇ ਕਿਤੇ ਵੀ ਪਿਆਗਾ। ਪਿੰਡ ਮੇਰਾ ਭਗਤਾ ਭਾਈ ਕੋਠਾ ਗੁਰੂ ਆ। ਕਿਤੇ ਵੀ ਬੁਲਵਾ ਕੇ ਕੰਮ ਬੰਦਾ ਘਰੇ ਕਰਵਾ ਸਕਦਾ, ਚਾਹੇ ਇੱਥੇ ਲਿਆ ਕੇ ਤੇ ਚਾਹੇ ਆਪਦੇ ਘਰੇ ਕਰਵਾ ਸਕਦਾ ਕੰਮ। ਜੇ ਕਿਸੇ ਨੇ ਖਰੀਦਣਾ, ਉਹ ਵੀ ਆਪਣੇ ਕੋਲੇ ਪ੍ਰਬੰਧ ਆ। ਜੇ ਕਿਸੇ ਨੇ ਲੈਣਾ, ਉਹ ਵੀ ਆਪਾਂ ਦੇ ਸਕਦੇ ਆ। ਇੱਕ ਬਾਈ ਜੇ ਕਿਸੇ ਨੇ ਤੀਸਰੀ ਮੰਜ਼ਿਲ 'ਚ ਜਾਂ ਦੂਸਰੀ ਚੜਵਾਉਣਾਗਾ, ਉਹਦਾ ਵੀ ਆਪਣੇ ਕੋਲੇ ਖਾਸ ਪ੍ਰਬੰਧ ਆ। ਜੇ ਲਹਾਉਣਾ, ਉਹਦਾ ਵੀ ਖਾਸ ਪ੍ਰਬੰਧ ਆ। ਬਾਕੀ ਰਹਿੰਦੀ ਗੱਲ ਆ, ਜੇ ਬੰਦੇ ਨੇ ਕੋਈ ਵੀ ਘਰੇ ਕੰਮ ਕਰਵਾਉਣਾ ਚਾਹੁੰਦਾਗਾ, ਇੱਕ ਇਹ ਵੀ ਨਹੀਂਗਾ ਇਕੱਲੇ ਪੀਟਰਾਂ ਦਾ ਇਹ ਨਹੀਂ ਵੀ ਹੁਣ ਕਲੌਤੀਆਂ 'ਚ ਪਏ ਆ 4 ਸਿਲੰਡਰ ਇੰਜਣ, 3 ਸਿਲੰਡਰ ਇੰਜਣ ਲੈ ਲੈਣ ਦੇ, ਉਹਨਾਂ ਵੱਲ ਦਾ ਵੀ ਆਪਾਂ ਪੂਰਾ ਤਸੱਲੀ ਬਖਸ਼ ਕੰਮ ਕਰਦੇ ਆ। ਕਿਤੇ ਵੀ ਬੰਦਾ ਬੁਲਵਾ ਸਕਦਾ, ਕੋਈ ਵੀ ਬੈਂਕ ਆ, ਕੋਈ ਵੀ ਸਰਕਾਰੀ ਕੰਮ ਆ, ਜਿੱਥੇ ਵੀ ਬੰਦਾ ਬੁਲਵਾ ਸਕਦਾ, ਸਾਰੇ ਪੰਜਾਬ ਦੇ ਵਿੱਚ ਆਪਾਂ ਜਾ ਸਕਦੇ ਹਾਂ। ਮੋਬਾਈਲ ਨੰਬਰ 99158 58701 ਤੇ ਕੰਟੈਕਟ ਕਰ ਸਕਦੇ ਆ ਜੀ। ਚਾਹੇ 2 ਸਿਲੰਡਰ ਇੰਜਣ ਹੋਵੇ, ਚਾਹੇ 3 ਸਿਲੰਡਰ ਹੋਵੇ, ਚਾਹੇ 4 ਸਿਲੰਡਰ ਹੋਵੇ, ਚਾਹੇ 6 ਸਿਲੰਡਰ ਹੋਵੇ, ਆਪਾਂ ਸਭ ਦਾ ਕੰਮ ਕਰ ਸਕਦੇ ਆ। ਇਹ ਨਾ ਹੋਵੇ ਸੋਚੇ ਬੰਦਾ ਵੀ ਸਾਡਾ ਕੋਠੇ ਤੇ ਪਿਆ ਜਾਂ ਕਿਤੇ ਵੀ ਪਿਆਗਾ, ਜਿੱਥੇ ਵੀ ਪਿਆ ਅਸੀਂ ਉੱਥੇ ਜਾ ਕੇ ਉਹਦਾ ਕੰਮ, ਕੋਈ ਵੀ ਕੰਮ ਆ, ਚਾਹੇ ਸਰਵਿਸ ਆ, ਚਾਹੇ ਉਹਦਾ ਬੋਰ ਸੈੱਟ, ਸਾਰਾ ਕੰਪਲੀਟ ਕੰਮ ਕਰਦੇ ਆ। ਕੋਈ ਵੀ ਕੰਮ ਕਰਵਾ ਸਕਦਾ ਸੱਜਣ।
ਚਾਹੇ ਕੋਈ ਖਰੀਦਣਾ ਇੰਜਣ ਤੇ ਚਾਹੇ ਕੋਈ ਵੇਚਣਾ, ਉਹਦੇ ਤੇ ਵੀ ਸੰਪਰਕ ਕਰ ਸਕਦੇ ਆ। ਜਿਹੜੇ ਆਪਣੇ ਸ਼ਹਿਰਾਂ ਦੇ ਵਿੱਚ ਹੁਣ ਜਿਵੇਂ ਕੋਠੇ ਦੇ ਉੱਪਰ ਕਿਸੇ ਦੇ ਪਿਆ ਹੁੰਦਾ, ਜੇ ਕੋਈ ਨਹੀਂ ਲਾਹ ਸਕਦਾ, ਜੇ ਕੋਈ ਕੋਠੇ ਤੇ ਚੜਾਉਣਾ ਹੈ ਜਾਂ ਲਾਹੁਣਾ, ਉਹਦਾ ਵੀ ਖਾਸ ਪ੍ਰਬੰਧ ਆ ਬਾਈ ਕੋਲੇ। ਤੇ ਜੇ ਉੱਥੇ ਹੀ ਕੰਮ ਕਰਵਾਉਣਾ, ਕੋਈ ਸਰਵਿਸ ਕਰਾਉਣੀ ਆ ਜਾਂ ਕੋਈ ਇੰਜਣ ਦੇ ਵਿੱਚ ਫਾਲਟ ਆ, ਉਹ ਉੱਥੇ ਘਰੇ ਜਾ ਕੇ ਵੀ ਬਾਈ ਠੀਕ ਕਰ ਆਉਂਦਾ। ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ, ਸੇਵਾ ਦਾ ਮੌਕਾ ਜ਼ਰੂਰ ਦਿਓ ਬਾਈ ਨੂੰ। ਕੰਮ ਬਹੁਤ ਵਧੀਆ, ਤਸੱਲੀ ਬਖਸ਼ ਕੰਮ ਕਰਦਾ ਬਾਈ, ਕੰਮ ਬਹੁਤ ਤਸੱਲੀ ਵਾਲਾ ਹੋਊਗਾ। ਬਾਈ ਦਾ ਸੰਪਰਕ ਨੰਬਰ ਤੁਹਾਨੂੰ ਕੈਮਰੇ ਦੇ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ ਤੇ ਤੁਸੀਂ ਸੰਪਰਕ ਕਰਕੇ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਬਹੁਤ ਧੰਨਵਾਦ ਜੀ।